ਮੰਗਦੀ ਮੈਂ ਤੇਰੀ।
ਉਹ ਜਿਉਂਦੀ ਰਹਿ, ਜਿਉਂਦੀ ਰਹਿ, ਜਿਉਂਦੀ ਰਹਿ। ਮੈਂ ਵੀ ਮੰਗਦਾ ਜੀ ਤੁਹਾਡੀ ਸੁੱਖ।
ਵੇ ਤੂੰ ਜ਼ਿੰਦਗੀ ਹੈ ਮੇਰੀ।
ਕਾਨਪੁਰੀਆ ਯਾਰ ਮਟਿਆਰੇ 24 ਘੰਟੇ ਕੋਲ ਰੱਖਦਾ। ਬੜਾ ਸਿੰਪਲ ਜਿਹਾ ਗੀਤ, ਬਹੁਤ ਮਕਬੂਲ ਹੋਇਆ, ਬੜਾ ਪਿਆਰ ਕਰਿਆ ਤੁਸੀਂ, ਲੈ ਕੇ ਹਾਜ਼ਰ ਹੈ। ਕਾਨਪੁਰੀ ਆ ਜਾ ਬਈ।
ਸੁੱਖ ਮੰਗਦੀ ਮੈਂ ਤੇਰੀ, ਵੇ ਤੂੰ ਜ਼ਿੰਦਗੀ ਹੈ ਮੇਰੀ। ਸੁੱਖ ਮੰਗਦੀ ਮੈਂ ਤੇਰੀ, ਵੇ ਤੂੰ ਜ਼ਿੰਦਗੀ ਹੈ ਮੇਰੀ। ਕੋਈ ਹੋਰ ਨਾ ਵਰਤ ਜਾਵੇ ਭਾਣਾ, ਹੈ ਜਾਨੋਂ ਵੱਧ ਚਾਹੁਣ ਵਾਲਿਆ। ਲਾ ਕੇ ਝੁਬਰਾ ਰਕਾਨ ਨਾਲ ਯਾਰੀ ਤੂੰ ਸਾਰਾ ਪਿੰਡ ਵੈਰ ਪਾ ਲਿਆ। ਲਾ ਕੇ ਝੁਬਰਾ ਰਕਾਨ ਨਾਲ ਯਾਰੀ ਵੇ ਸਾਰਾ ਪਿੰਡ ਵੈਰ ਪਾ ਲਿਆ।
ਉਹਨੇ ਕੀ ਕਰੇ ਲੱਲੀ ਛੱਲੀ, ਰੱਖ ਦਿਲ ਚ ਤਸੱਲੀ। ਨਹੀਂ ਕੀ ਕਰੇ ਲੱਲੀ ਛੱਲੀ, ਰੱਖ ਦਿਲ ਚ ਤਸੱਲੀ। ਹੱਥ ਜੁੜੇ ਤਾਂ ਵਿਖਾ ਦੇ ਭੰਬੇ ਤਾਰੇ, ਐਵੇਂ ਨਾ ਜਾਣੀ ਪੁੱਤ ਜੱਟ ਦਾ। ਕਾਨਪੁਰੀਆ ਯਾਰ ਮਟਿਆਰੇ, ਮੈਂ 24 ਘੰਟੇ ਕੋਲ ਰੱਖਦਾ। ਕਾਨਪੁਰੀਆ ਯਾਰ ਮਟਿਆਰੇ, ਮੈਂ 24 ਘੰਟੇ ਕੋਲ ਰੱਖਦਾ।
ਸੱਚੀ ਬੜੀ ਕੱਬੀ ਆ ਮੰਡੀਰ ਸਾਡੇ ਪਿੰਡ ਦੀ, ਵੈਰੀ ਹੋਈ ਫਿਰੇ ਜੱਟਾ ਹਾਏ ਤੇਰੀ ਜਿੰਦ ਦੀ। ਸੱਚੀ ਬੜੀ ਕੱਬੀ ਆ ਮੰਡੀਰ ਸਾਡੇ ਪਿੰਡ ਦੀ, ਵੈਰੀ ਹੋਈ ਫਿਰੇ ਜੱਟਾ ਹਾਏ ਤੇਰੀ ਜਿੰਦ ਦੀ। ਸਹੇਲੀ ਦੱਸ ਗਈ ਐ ਮੈਨੂੰ,
ਉਹ ਕੀ ਕਹਿ ਕੇ ਗਈ ਐ?
ਹੋ ਕੱਲਾ ਘੇਰਨਗੇ ਤੈਨੂੰ। ਸਹੇਲੀ ਦੱਸ ਗਈ ਐ ਮੈਨੂੰ, ਕੱਲਾ ਘੇਰਨਗੇ ਤੈਨੂੰ। ਸਾਰਾ ਇਕੱਠਾ ਹੋਇਆ ਫਿਰੇ ਲੁੰਗ ਲਾਣਾ, ਵੇ ਮੈਨੂੰ ਫਿਕਰਾਂ ਨੇ ਖਾ ਲਿਆ। ਲਾ ਕੇ ਝੁਬਰਾ ਰਕਾਨ ਨਾਲ ਯਾਰੀ ਤੂੰ ਸਾਰਾ ਪਿੰਡ ਵੈਰ ਪਾ ਲਿਆ। ਲਾ ਕੇ ਝੁਬਰਾ ਰਕਾਨ ਨਾਲ ਯਾਰੀ ਵੇ ਸਾਰਾ ਪਿੰਡ ਵੈਰ ਪਾ ਲਿਆ।
ਉਹ ਲੋੜਾਂ ਗਿੱਲੀਆਂ ਕਰਾ ਦੂੰ ਨੀ ਬੜਕ ਤੇਰੇ ਯਾਰ ਦੀ, ਚੰਬਲੀ ਲਗਾਉਣ ਐਵੇਂ ਫਿਰੇ ਛਾਲਾਂ ਮਾਰਦੀ।
ਉਹ ਲੋੜਾਂ ਗਿੱਲੀਆਂ ਕਰਾ ਦੂੰ ਨੀ ਬੜਕ ਤੇਰੇ ਯਾਰ ਦੀ, ਚੰਬਲੀ ਲਗਾਉਣ ਐ ਫਿਰੇ ਛਾਲਾਂ ਮਾਰਦੀ। ਵੇਖੇ ਭੱਜਦੇ ਮੈਂ ਬੜੇ, ਨਾ ਕੋ ਪੈਂਦੀਆਂ ਚ ਖੜੇ, ਵੇਖੇ ਭੱਜਦੇ ਮੈਂ ਬੜੇ, ਨਾ ਕੋ ਪੈਂਦੀਆਂ ਚ ਖੜੇ। ਜਿਹੜਾ ਫੁਕਰਾ ਲਊਗਾ ਵਾਟੂ ਫੀਲਿੰਗਾਂ, ਕੱਸ ਦੂੰਗਾ ਨੱਟ ਮੱਤ ਦਾ। ਕਾਨਪੁਰੀਆ ਯਾਰ ਮਟਿਆਰੇ, ਮੈਂ 24 ਘੰਟੇ ਕੋਲ ਰੱਖਦਾ। ਕਾਨਪੁਰੀਆ ਯਾਰ ਮਟਿਆਰੇ, ਮੈਂ 24 ਘੰਟੇ ਕੋਲ ਰੱਖਦਾ।
ਹਰਮਨ ਕੋਲੋਂ ਲੋਕ ਬੜੇ ਚਾਲਬਾਜ਼ ਵੇ, ਮੌਕਾ ਮਿਲ ਜਾਵੇ ਨਹੀਂ ਉਹ ਕਰਦੇ ਲਿਹਾਜ਼ ਵੇ। ਹਰਮਨ ਕੋਲੋਂ ਲੋਕ ਬੜੇ ਚਾਲਬਾਜ਼ ਵੇ, ਮੌਕਾ ਮਿਲ ਜਾਵੇ ਨਹੀਂ ਉਹ ਕਰਦੇ ਲਿਹਾਜ਼ ਵੇ। ਤੇਰੇ ਨਾਲ ਦੇ ਕਈ
ਨਾ ਉਹ ਕਿੱਥੇ ਗਏ?
ਉਹ ਬਣੇ ਉਹਨਾਂ ਦੇ ਮਦਈ। ਤੇਰੇ ਨਾਲ ਦੇ ਵੇ ਕਈ ਬਣੇ ਉਹਨਾਂ ਦੇ ਮਦਈ, ਬੰਦ ਕਰ ਦੇ ਥੋੜੇ ਕਦੇ ਨੇ ਮਿਲਣਾ। ਤੂੰ ਮੰਨ ਜਾ ਅੜਬ ਵਾਲਿਆ, ਲਾ ਕੇ ਚੁਬਰਾ ਰਕਾਨ ਨਾਲ ਯਾਰੀ ਤੂੰ ਸਾਰਾ ਪਿੰਡ ਵੈਰ ਪਾ ਲਿਆ। ਲਾ ਕੇ ਚੁਬਰਾ ਰਕਾਨ ਨਾਲ ਯਾਰੀ ਵੇ, ਸਾਰਾ ਪਿੰਡ ਵੈਰ ਪਾ ਲਿਆ।
ਉਹ ਭਾਗੋ ਵਾਲੀਏ ਦਾ ਪੰਗਾ ਬਿੱਲੋ ਜਿੱਥੇ ਵੀ ਆ ਛਿੜਦਾ, ਛਲਾਰੂਆਂ ਦਾ ਗੱਭਰੂ ਪਵਾਉਂਦਾ ਬੜਾ ਗਿੜਦਾ। ਨੀ ਭਾਗੋ ਵਾਲੀਏ ਦਾ ਪੰਗਾ ਬਿੱਲੋ ਜਿੱਥੇ ਵੀ ਆ ਛਿੜਦਾ, ਛਲਾਰੂਆਂ ਦਾ ਗੱਭਰੂ ਪਵਾਉਂਦਾ ਬੜਾ ਗਿੜਦਾ। ਉਹ ਰੱਖ ਪਹਾੜ ਜਿੱਡਾ ਜੇਰਾ, ਰੋਹਬ ਜੱਟ ਦਾ ਬਥੇਰਾ। ਰੱਖ ਪਹਾੜ ਜਿੱਡਾ ਜੇਰਾ, ਰੋਹਬ ਜੱਟ ਦਾ ਬਥੇਰਾ। ਇੱਕ ਠੋਕ ਕੇ ਨਿਭਾਈ ਚੱਲ ਜੱਟੀਏ, ਮੈਂ ਉਮਰਾਂ ਲਈ ਤੇਰੇ ਪੱਖ ਦਾ। ਕਾਨਪੁਰੀਆ ਯਾਰ ਮਟਿਆਰੇ, ਮੈਂ 24 ਘੰਟੇ ਕੋਲ ਰੱਖਦਾ।
ਲਾ ਕੇ ਚੁਬਰਾ ਰਕਾਨ ਨਾਲ ਯਾਰੀ ਵੇ, ਸਾਰਾ ਪਿੰਡ ਵੈਰ ਪਾ ਲਿਆ।
ਉਹ ਕਾਨਪੁਰੀਆ ਯਾਰ ਮਟਿਆਰੇ, ਮੈਂ 24 ਘੰਟੇ ਕੋਲ ਰੱਖਦਾ।